ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YouTube channel Indian people, ਯਾਨੀ Ip lachhman sahota, ਤੇ ਮੈਂ ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲ ਕਰਨ ਜਾ ਰਿਹਾ ਵੀਡੀਓ ਦਾ। ਇਹ ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਗੱਲਾਂ ਕਰਦੇ ਹੁੰਦੇ ਹਾਂ ਕਿ ਇਹ ਸਾਡੀ ਮਜ਼ਹਬੀ ਸਿੱਖ ਭਾਈਚਾਰੇ ਤੇ ਵਾਲਮੀਕ ਭਾਈਚਾਰੇ ਲਈ ਖਾਸ ਵੀਡੀਓ ਹੈ। ਚੋਣਾਂ ਦਾ ਸਮਾਂ ਹੈ, ਬੜੇ ਥੋੜੇ ਸਮੇਂ ਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕਾਸ਼ ਮੇਰੀ ਕੌਮ ਸਮਝ ਜੇ ਤੇ ਇਹਨੂੰ ਆਪਣੀ ਤਾਕਤ ਦਾ ਪਤਾ ਲੱਗ ਜਾਏ। ਅੱਜ ਮਜ਼ਹਬੀ ਸਿੱਖਾਂ ਨੂੰ ਆਪਣੀ ਤਾਕਤ, ਵੋਟ ਦੀ ਤਾਕਤ ਦਾ ਅਹਿਸਾਸ ਕਰਾਉਣ ਲੱਗੇ ਹਾਂ, ਸੋ ਧਿਆਨ ਰੱਖਿਓ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਹੁਣ ਤੱਕ ਕਿੰਨੀਆਂ ਜਿਹੜੀਆਂ ਸਰਕਾਰਾਂ ਬਣ ਚੁੱਕੀਆਂ ਕੇਂਦਰ ਦੀਆਂ। ਸ਼ਾਇਦ ਆਪਾਂ ਸਤਾਰ੍ਹਵੀਂ ਅਠਾਰ੍ਹਵੀਂ ਜਿਹੜੀ ਹੈ ਸਰਕਾਰ ਬਣਾਉਣ ਜਾ ਰਹੇ ਹਾਂ। ਸਤਾਰਾਂ ਮੈਂ ਭੁੱਲ ਗਿਆ ਅਸਲ 'ਚ, ਤੇ ਹੁਣ ਮੈਂ ਡਾਟਾ ਕੱਢਣ ਦਾ ਵੀ ਮੇਰੇ ਕੋਲੇ ਸਮਾਂ ਨਹੀਂ ਹੈ। ਸਪੋਜ਼ ਕਰ ਲਓ, ਮੰਨ ਲਓ ਕਿ ਅਸੀਂ ਸਤਾਰ੍ਹਵੀਂ ਜਾਂ ਅਠਾਰ੍ਹਵੀਂ ਅਠਾਰ੍ਹਵੀਂ ਕੇਂਦਰ ਦੀ ਸਰਕਾਰ ਦੀ ਬਣਾਉਣ ਜਾ ਰਹੇ ਹਾਂ। ਅਠਾਰਾਂ ਇਸ ਤੋਂ ਪਹਿਲਾਂ ਸਤਾਰਾਂ ਸਰਕਾਰਾਂ ਬਣੀਆਂ। ਸਤਾਰਾਂ ਸਰਕਾਰਾਂ ਦੇ ਵਿੱਚ ਮਜ਼ਹਬੀ ਸਿੱਖਾਂ ਦਾ ਕੀ ਯੋਗਦਾਨ ਸੀ, ਕਿੰਨੀ ਉੱਥੇ ਹਿੱਸੇਦਾਰੀ ਸੀ, ਸਾਡੇ ਮੈਂਬਰਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਕਿਹੜੀ ਗੱਲ ਕੀਤੀ। ਅਠਾਰ੍ਹਵੀਂ ਸਰਕਾਰ, ਸਤਾਰਾਂ ਸਰਕਾਰਾਂ ਦੇ ਵਿੱਚੋਂ ਸਾਨੂੰ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਜਿਹੜਾ ਹੈ ਬਾਲ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਇੱਕ ਵਾਰੀ ਦੇਸ਼ ਦਾ ਗ੍ਰਹਿ ਮੰਤਰੀ ਬਣਨ ਦਾ ਮੌਕਾ ਮਿਲਿਆ। ਸਤਾਰਾਂ ਸਰਕਾਰਾਂ ਦੇ ਵਿੱਚੋਂ ਪਿਛਲੀਆਂ ਜਿਹੜੀਆਂ ਸਤਾਰਾਂ ਸਰਕਾਰਾਂ ਸੀਗੀਆਂ, ਸਰਕਾਰਾਂ ਦੇ ਵਿੱਚ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਕੀ ਮਿਲਿਆ? ਇੱਕ ਵਾਰ ਇੱਕ ਵਾਰ ਜਿਹੜਾ ਦੇਸ਼ ਦੇ ਦੇਸ਼ ਭਾਰਤ, ਸਾਡੇ ਭਾਰਤ ਦੇਸ਼ ਭਾਰਤ ਦੀ ਜਿਹੜੀ ਹੈ ਦੇ ਗ੍ਰਹਿ ਮੰਤਰੀ ਬਣਨ ਦਾ ਮੌਕਾ ਮਿਲ ਗਿਆ। ਜਿਸ ਕੁਰਸੀ ਤੇ ਅੱਜ ਅਮਿਤ ਸ਼ਾਹ ਬੈਠੇ ਨੇ, ਤੇ ਸਾਡੇ ਗ੍ਰਹਿ ਮੰਤਰੀ ਕੌਣ ਸਨ? ਉਹ ਕੌਣ ਸੀ ਸਾਡੇ ਗ੍ਰਹਿ ਮੰਤਰੀ? ਉਹ ਸਨ ਸਰਦਾਰ ਬੂਟਾ ਸਿੰਘ ਜੀ। ਸਰਦਾਰ ਬੂਟਾ ਸਿੰਘ ਔਰ ਕਾਂਗਰਸ ਪਾਰਟੀ 'ਚ ਬਣੇ ਸੀ। ਕਾਂਗਰਸ ਪਾਰਟੀ ਦੇ ਬਹੁਤ ਧੜੱਲੇਦਾਰ ਨੇਤਾ ਰਹੇ ਨੇ ਔਰ ਬਾਅਦ ਦੇ ਵਿੱਚ ਇਹ ਬੀਜੇਪੀ 'ਚ ਵੀ ਚਲੇ ਗਏ ਸੀ, ਫਿਰ ਵੀ ਕੇਂਦਰੀ ਮੰਤਰੀ ਰਹੇ, ਫਿਰ ਇਹ ਆਜ਼ਾਦ ਵੀ ਰਹੇ, ਪਰ ਅਖੀਰ ਇਹ ਨਿਊਟਰਲ ਰਹੇ। ਤੇ ਭਾਰਤ ਦੇ ਸਰਦਾਰ ਬੂਟਾ ਸਿੰਘ ਜੀ ਜਿਹੜਾ ਹੈ ਉਹ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ। ਹੁਣ ਇਹਦੇ ਨਾਲ ਸਾਨੂੰ ਦੇਖਣ ਵਾਲੀ ਗੱਲ ਇਹ ਹੈ ਦੋਸਤੋ ਕਿ ਅਠਾਰਾਂ ਸਰਕਾਰਾਂ, ਸਤਾਰਾਂ ਸਰਕਾਰਾਂ ਦੇ ਵਿੱਚੋਂ ਕਈ ਸਰਕਾਰਾਂ ਜਿਹੜੀਆਂ ਪੰਜ ਪੰਜ ਸਾਲ ਚੱਲੀਆਂ ਤੇ ਕੁਝ ਸਰਕਾਰਾਂ ਤਿੰਨ ਸਾਲ ਜਾਂ ਦੋ ਸਾਲ ਵੀ ਚੱਲੀਆਂ। ਤਾਂ ਉਹਨਾਂ ਦੇ ਵਿੱਚ ਸਾਡੀ ਪੰਜ ਸਾਲੀ ਸਰਕਾਰ ਦੇ ਵਿੱਚ ਇੱਕ ਵਾਰੀ ਸਾਨੂੰ ਗ੍ਰਹਿ ਮੰਤਰੀ ਬਣਨ ਦਾ ਮੌਕਾ ਮਿਲਿਆ। ਜੇ ਹੁਣ ਅਸੀਂ ਐਂ ਦੇਖੀਏ ਕਿ ਭਾਰਤ ਦੀਆਂ ਕੁੱਲ ਸਟੇਟਾਂ ਕਿੰਨੀਆਂ ਨੇ ਇਸ ਵਕਤ? ਉਨੱਤੀ ਬਣ ਗਈਆਂ। ਆਪਾਂ ਅਠਾਈ ਲਾ ਅਠਾਈ ਸਟੇਟਾਂ ਨੇ, ਅਠਾਈ ਰਾਜ ਨੇ ਭਾਰਤ ਦੇ ਤੇ ਨੌ ਹੁਣ ਕੇਂਦਰੀ ਰਾਜ ਨੇ। ਅਠਾਈ ਰਾਜਾਂ ਦੇ ਵਿੱਚੋਂ ਜੇ ਇੱਕ ਰਾਜ ਨੂੰ ਇੱਕ ਵਾਰੀ ਵੀ ਦੇਸ਼ ਦੇ ਗ੍ਰਹਿ ਮੰਤਰੀ ਦਾ ਅਹੁਦਾ ਮਿਲੇ, ਇੱਕ ਰਾਜ ਨੂੰ ਇੱਕ ਵਾਰੀ ਵੀ ਗ੍ਰਹਿ ਮੰਤਰੀ ਦਾ ਮੌਕਾ ਮਿਲੇ, ਤਾਂ ਅਠਾਈ ਸਰਕਾਰਾਂ ਜਿਹੜੀਆਂ ਹੈ ਬਣਨਗੀਆਂ। ਹਾਲੇ ਤਾਂ ਕਿੰਨੀਆਂ ਬਣੀਆਂ ਨੇ? ਸਤਾਰਾਂ ਹੀ ਬਣੀਆਂ ਨੇ, ਜਾਣੀ ਕਿ ਗਿਆਰਾਂ ਹੋਰ ਇੰਤਜ਼ਾਰ ਕਰਨਾ ਪੈਣਾ। ਅਗਲੀ ਸਰਕਾਰ ਵੀ ਆ ਜਿਹੜੀ ਹੁਣ ਚੁਣਨ ਜਾ ਰਹੇ ਹੈ ਤੇ ਅਗਲੇ ਨਾਲ ਹੋਰ ਦਸ, ਫਿਰ ਇੱਕ ਸਟੇਟ ਨੂੰ ਇੱਕ ਵਾਰੀ ਮੌਕਾ ਮਿਲਦਾ। ਮਜ਼੍ਹਬੀ ਸਿੱਖਾਂ ਨੂੰ ਪੰਜਾਬ ਦੇ ਵਿੱਚੋਂ, ਪੂਰੇ ਪੰਜਾਬ ਨੂੰ, ਪੰਜਾਬ ਦੇ ਵਿੱਚੋਂ ਗਾਹਾਂ ਮਜ਼੍ਹਬੀ ਸਿੱਖ ਕਮਿਊਨਿਟੀ ਨੂੰ ਜਿਹੜੀ ਸਭ ਤੋਂ ਪਛੜੀ ਹੋਈ ਆ ਉਹਨੂੰ ਇੱਕ ਵਾਰੀ ਮੌਕਾ ਮਿਲ ਗਿਆ। ਕਿੱਡੀ ਵੱਡੀ ਸਾਡੀ ਜਿਹੜੀ ਸੁਭਾਗ ਸਾਨੂੰ ਮਿਲਿਆ ਮਜ਼੍ਹਬੀ ਸਿੱਖ ਕਮਿਊਨਿਟੀ ਨੂੰ। ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇਹਦੇ ਨਾਲ ਕੀ ਮਿਲਿਆ। ਸਰਦਾਰ ਬੂਟਾ ਸਿੰਘ ਨੇ ਸਾਡੇ ਲਈ ਉਹ ਕੰਮ ਕੀਤੇ ਆ, ਕਾਂਗਰਸ ਪਾਰਟੀ ਤੋਂ ਕਰਵਾਏ ਆ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕਾਂ ਨੇ ਸਮਝਿਆ ਨਹੀਂ ਤੇ ਉਹਦਾ ਸਹੀ ਪ੍ਰਚਾਰ ਨਹੀਂ ਕੀਤਾ। ਹੁਣ ਇਸ ਵਕਤ ਕੀ ਆ? ਹੁਣ ਆਪਾਂ ਗੱਲ ਆਈਏ ਮੁੱਦੇ ਤੇ, ਜਿਹੜਾ ਮੇਨ ਮੁੱਦਾ ਹੈ। ਉਸ ਤੋਂ ਬਾਅਦ ਵੀ ਸਾਡੇ ਮਿਨਿਸਟਰ ਬਣਦੇ ਰਹੇ, ਐਮਪੀ ਬਣਦੇ ਰਹੇ, ਮੌਜੂਦਾ ਸਮੇਂ ਦੇ ਐਮਪੀ ਵੀ ਹੈਗੇ ਨੇ, ਹੰਸਰਾਜ ਹੰਸ ਜੀ ਵੀ ਰਹੇ ਨੇ, ਪਰ ਇਹਨਾਂ ਨੂੰ ਕੋਈ ਕੇਂਦਰੀ ਅਹੁਦੇ ਨਹੀਂ ਮਿਲੇ, ਖਾਸ ਅਹਿਮ ਰੋਲ ਨਹੀਂ ਨਿਭਾ ਸਕੇ, ਕਿਉਂਕਿ ਨਾ ਹੀ ਇਹਨਾਂ ਦੀ ਸੋਚ ਆ। ਜਿਹੜੀ ਸੋਚ ਸਰਦਾਰ ਬੂਟਾ ਸਿੰਘ ਜੀ ਦੀ ਸੀ, ਉਹ ਜਦੋਂ ਤੋਂ ਰਾਜਨੀਤੀ 'ਚ ਵੜ ਕੇ ਐਂਡ ਤੱਕ ਉਹ ਲੋਕਾਂ ਦੇ ਦਿਲਾਂ ਤੇ, ਪਾਰਟੀ ਦੇ ਦਿਲਾਂ ਤੇ, ਆਪਣੇ ਸੰਗਠਨ ਦੇ ਦਿਲਾਂ ਤੇ ਛਾਏ ਰਹੇ ਨੇ, ਕਿਉਂਕਿ ਉਹਨਾਂ ਕੋਲ ਨੌਲੇਜ ਬਹੁਤ ਸੀ, ਉਹ ਬਹੁਤ ਸੱਚੇ ਸੁੱਚੇ ਕਿਰਦਾਰ ਦੇ ਸੀ। ਜੇਕਰ ਇਹ ਗੱਲ ਕਿਸੇ ਨੇ ਦੇਖਣੀ ਆ ਤਾਂ ਉਹਨਾਂ ਦੇ ਸਮੇਂ ਦੇ ਰਹੇ ਹੋਏ ਸੰਸਦ ਸਰਦਾਰ ਤਰਲੋਚਨ ਸਿੰਘ ਜੀ, ਉਹਨਾਂ ਦੀ ਇੱਕ ਇੰਟਰਵਿਊ ਪਈ ਆ ਤੇ ਉਹਨੂੰ ਤੁਸੀਂ ਸੁਣ ਕੇ ਦੇਖੋ ਵੀ ਉਹ ਕਿੰਨੇ ਵਧੀਆ ਸਿੱਖ ਸੀ ਤੇ ਕਿੰਨੇ ਨਿਮਾਣੇ ਨਿਤਾਣੇ ਸਿੱਖ ਸੀਗੇ ਤੇ ਕਿੰਨਾ ਆਪਣੀ ਕੌਮ ਬਾਰੇ ਸੋਚਦੇ ਸੀ। ਇਹ ਗੱਲਾਂ ਸੋਚਣ ਵਾਲੀ। ਹੁਣ ਦੀ ਗੱਲ ਕੀ ਆ, ਇਹ ਕਿਉਂ ਮਿਲਿਆ ਸਾਰਾ ਕੁਝ ਸਾਨੂੰ? ਬੂਟਾ ਸਿੰਘ ਨੇ ਸਾਨੂੰ ਕੀ ਦਿੱਤਾ? ਬੂਟਾ ਸਿੰਘ ਜੀ ਨੇ ਸਾਨੂੰ ਕਾਂਗਰਸ ਪਾਰਟੀ ਤੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਪੰਜਾਬ ਉੱਨੀ ਸੌ ਪਚੱਤਰ ਦੇ ਵਿੱਚ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਤੋਂ ਸਾਨੂੰ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਲੈ ਕੇ ਦਿੱਤਾ, ਜਿਹਦੀ ਬਦੌਲਤ ਅੱਜ ਹਜ਼ਾਰਾਂ ਲੱਖਾਂ ਕੁਛ ਰਿਟਾਇਰ ਹੋ ਗਏ, ਕੁਛ ਮੌਜੂਦਾ ਸਮੇਂ 'ਚ ਵਰਕ ਸਰਵਿਸ ਕਰ ਰਹੇ ਆ। ਲੱਖਾਂ ਦੀ ਤਾਦਾਦ ਦੇ ਵਿੱਚ ਮਜ਼੍ਹਬੀ ਸਿੱਖ ਸਰਵਿਸਾਂ ਦੇ ਵਿੱਚ ਆਏ, ਆਈਏਐਸ ਵੀ ਬਣੇ, ਪੀਸੀਐਸ ਵੀ ਬਣੇ, ਆਈਪੀਐਸ ਵੀ ਬਣੇ। ਜਿਹੜੀਆਂ ਯੂਪੀਐਸਸੀ ਦੀਆਂ ਪੋਸਟਾਂ ਨੇ, ਆਈਪੀਐਸ, ਜਿਹੜੇ ਆਈਪੀਐਸ ਤੇ ਆਈਏਐਸ ਨੇ, ਇਹ ਕੇਂਦਰ ਦੇ ਜਿਹੜੇ ਵਿੱਚ ਆਉਂਦੇ ਨੇ, ਪਰ ਜਿਹੜੇ ਪੀਸੀਐਸ ਅਫਸਰ ਆ, ਜੁਡੀਸ਼ੀਅਲ ਅਫਸਰ ਆ ਜਾਂ ਪੀਸੀਐਸ ਚੋਂ ਪ੍ਰਮੋਟਡ ਆਈਏਐਸ ਨੇ, ਉਹ ਪੰਜਾਬ ਦੇ ਸਾਢੇ ਬਾਰਾਂ ਪਰਸੈਂਟ ਕਾਨੂੰਨ ਦਾ ਕਰਕੇ ਬਣੇ। ਹੋ ਸਕਦਾ ਕਿਸੇ ਸਾਡੇ ਇਹਨਾਂ ਜਿਹੜੇ ਸੂਝਵਾਨ ਸਾਡੇ ਆਫੀਸਰ ਸਾਹਿਬਾਨ ਸੀ, ਇਹਨਾਂ ਨੇ ਇਹ ਵੀ ਨਹੀਂ ਹੋ ਇਹ ਵੀ ਹੋ ਸਕਦਾ ਕਿ ਉਹ ਆਪਣੀ ਮੈਰਿਟ ਦੇ ਆਧਾਰ ਤੇ ਗਏ ਹੋਣ, ਉਹਨਾਂ ਨੇ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਕਲੇਮ ਹੀ ਨਾ ਕੀਤਾ ਹੋਵੇ, ਇਹ ਵੀ ਹੋ ਸਕਦਾ। ਪਰ ਬਹੁਤਿਆਂ ਨੇ ਸਾਢੇ ਬਾਰਾਂ ਪਰਸੈਂਟ ਦੇ ਜਿਹੜਾ ਹੈ ਰਾਖਵੀਂਕਰਨ ਦੇ ਤਹਿਤ ਹੀ ਨੌਕਰੀਆਂ ਲੈਤੀਆਂ ਨੇ। ਇਹ ਤਾਂ ਮਿਲਿਆ ਜੇਕਰ ਸਾਡੀ ਉੱਥੇ ਨੁਮਾਇੰਦਗੀ ਸੀ। ਜੇਕਰ ਸਾਡੀ ਨੁਮਾਇੰਦਗੀ ਨਾ ਹੁੰਦੀ, ਕੇਂਦਰ ਦੇ ਵਿੱਚ ਸਾਡੇ ਸੂਝਵਾਨ ਨੇਤਾ ਨਾ ਹੁੰਦੇ, ਤਾਂ ਸਾਨੂੰ ਸਾਢੇ ਬਾਰਾਂ ਪਰਸੈਂਟ ਕਦੇ ਵੀ ਨਹੀਂ ਸੀ ਮਿਲਦਾ। ਸਾਢੇ ਬਾਰਾਂ ਪਰਸੈਂਟ ਉੱਨੀ ਸੌ ਪਚੱਤਰ ਦੇ ਵਿੱਚ ਮਿਲਿਆ ਹੋਇਆ ਰਾਖਵਾਂਕਰਨ ਸਾਨੂੰ ਜਾ ਕੇ ਦੋ ਹਜ਼ਾਰ ਪਚੱਤਰ ਤੋਂ ਦੋ ਹਜ਼ਾਰ ਤੱਕ, ਸੰਨ ਦੋ ਹਜ਼ਾਰ ਤੱਕ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਲਈ ਸਾਢੇ ਬਾਰਾਂ ਪਰਸੈਂਟ ਹੈ। ਇਹ ਤਾਂ ਅਤਰ ਸਿੰਘ ਧੂੜ ਤੇ ਦਵਿੰਦਰ ਸਿੰਘ, ਜਿਹਦੇ ਨਾਲ ਅੱਜ ਵੀ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਹੈਗਾ, ਜਿਹਦੇ ਸੁਣਵਾਈ ਹੋਣ ਜਾ ਰਹੀ ਹੈ, ਇਹਨਾਂ ਬੰਦਿਆਂ ਨੇ ਸਾਢੇ ਬਾਰਾਂ ਪਰਸੈਂਟ ਨੂੰ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਤੋਂ ਪਹਿਲਾਂ ਚੈਲੰਜ ਕਰਤਾ ਤੇ ਮਜ਼੍ਹਬੀ ਸਿੱਖ ਕੌਮ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਉਹਨਾਂ ਨੇ ਵੱਡੇ ਪੱਧਰ ਤੇ ਰੌਲਾ ਪਾਇਆ ਤੇ ਜਾ ਕੇ ਦੋ ਹਜ਼ਾਰ ਛੇ 'ਚ ਫਿਰ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਨੇ ਸਾਹਿਬ ਨੇ ਫਿਰ ਸਾਨੂੰ ਸਾਢੇ ਬਾਰਾਂ ਪਰਸੈਂਟ ਐਕਟ ਨੂੰ ਕਾਨੂੰਨ ਬਣਾਤਾ, ਐਸਸੀ ਐਸਟੀ ਐਕਟ ਦੋ ਹਜ਼ਾਰ ਛੇ। ਇਹ ਤਾਂ ਹੋਇਆ ਕਿਉਂਕਿ ਸਾਡੇ ਲੋਕ ਜਾਗਰੂਕ ਸੀ। ਹੁਣ ਕੀ ਹੋ ਰਿਹਾ? ਹੁਣ ਆਪਾਂ ਬਹੁਤ ਛੇਤੀ ਗੱਲ ਕਰੀਏ ਵੀ ਹੁਣ ਇਸ ਵਕਤ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੌਜੂਦਾ ਪੰਜਾਬ ਸਰ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਭਗਵੰਤ ਮਾਨ ਜੀ ਦੀ ਹੈ। ਇਹਦੇ ਵਿੱਚ ਸਾਡੇ ਸੱਤ ਐਮਐਲਏ ਨੇ। ਸੱਤ ਐਮਐਲਏ ਨੇ ਇੱਕ ਵਾਰੀ ਅਸੀਂ ਉਹਨਾਂ ਨੂੰ ਸੱਦਿਆ, ਇਹਨਾਂ ਨੂੰ ਆਪਣੀ ਗੱਲ ਸਮਝਾਈ ਕਿ ਸਾਢੇ ਬਾਰਾਂ ਪਰਸੈਂਟ ਦੇ ਵਿੱਚੋਂ ਦੋ ਪਰਸੈਂਟ ਕੋਟਾ ਕੋਈ ਹੋਰ ਖਾ ਰਿਹਾ। ਕੌਣ ਖਾ ਰਿਹਾ? ਉਹ ਬਾਜੀਗਰ ਭਾਈਚਾਰੇ ਨੂੰ ਸਾਧੂ ਸਿੰਘ ਧਰਮਸੋਤ ਨੇ ਇੱਕ ਝੂਠੀ ਚਿੱਠੀ ਕੱਢ ਕੇ ਪੰਤਾਲੀ ਸੌ ਦੇ ਲਗਭਗ ਜਿਹੜਾ ਹੈ, ਸਹੀ ਅੰਕੜੇ ਨਹੀਂ ਹੋ ਸਕਦੇ, ਜੋ ਥੱਲਿਓਂ ਅੰਦਾਜ਼ਨ ਜਾਂਚ ਕਰਕੇ ਪਤਾ ਲੱਗਿਆ, ਮੋਟੇ-ਮੋਟੇ ਅੰਕੜਿਆਂ ਦਾ ਪਤਾ ਲੱਗਿਆ ਕਿ ਪੰਤਾਲੀ ਸੌ ਪੋਸਟਾਂ ਮਜ਼੍ਹਬੀ ਸਿੱਖਾਂ ਦੀਆਂ ਦੋ ਪਰਸੈਂਟ ਕੋਟੇ ਦੇ ਤਹਿਤ ਖਾ ਗਏ, ਜਿਸ ਨੂੰ ਸਾਡੇ ਅੱਜ ਦੇ ਐਮਐਲਏ ਸਰਦਾਰ ਲਾਭ ਸਿੰਘ ਉਗੋਕੇ ਤੇ ਜਸਵਿੰਦਰ ਸਿੰਘ ਅਟਾਰੀ ਏਡੀਸੀ ਰਿਟਾਇਰਡ ਤੇ ਮੌਜੂਦਾ ਸਾਡੇ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਡੀਸੀਪੀ ਕਰਤਾਰਪੁਰ ਹਲਕੇ ਤੋਂ, ਇਹਨਾਂ ਨੂੰ ਸੱਤਾਂ ਨੂੰ ਵੈਸੇ ਫੋਨ ਲਾਇਆ ਸੀ, ਮੈਂ ਖੁਦ ਫੋਨ ਲਾਇਆ ਸੀ ਔਰ ਸੱਤਾਂ ਚੋਂ ਤਿੰਨ ਚੰਡੀਗੜ੍ਹ ਮੈਡਮ ਦਲਜੀਤ ਕੌਰ ਜੀ ਨੂੰ ਮਿਲੇ। ਉਸ ਤੋਂ ਬਾਅਦ ਅਸੀਂ ਫਿਰ ਆਪਣਾ ਡੈਪੂਟੇਸ਼ਨ ਹੈ ਜਿਹੜਾ, ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀ, ਉਸ ਤੋਂ ਬਾਅਦ ਸਰਦਾਰ ਬਲਵੀਰ ਸਿੰਘ ਚੀਮਾ ਜੀ ਨੂੰ ਮਿਲਿਆ, ਤਾਂ ਆਹ ਦੋ ਪਰਸੈਂਟ ਕੋਟੇ ਵਾਲਾ ਲੈਟਰ ਰੱਦ ਕਰਾਏ ਤੇ ਮਜ਼੍ਹਬੀ ਸਿੱਖਾਂ ਦਾ ਪ੍ਰੋਪਰ ਸਾਢੇ ਬਾਰਾਂ ਪਰਸੈਂਟ ਕਾਨੂੰਨ ਬਚਾਇਆ। ਹੁਣ ਕੀ ਹੈ? ਪਰ ਹੁਣ ਭਗਵੰਤ ਮਾਨ ਸਰਕਾਰ ਨੇ ਕੀ ਕੀਤਾ? ਇਸ ਵਕਤ ਸਾਡੀਆਂ ਪੰਜਾਬ ਦੀਆਂ ਸੱਤ ਰਾਜ ਸਭਾ ਦੀਆਂ ਸੀਟਾਂ ਨੇ, ਤੇਰਾਂ ਲੋਕ ਸਭਾ ਦੀਆਂ, ਕੁੱਲ ਵੀਹ ਕੁੱਲ ਵੀਹ ਸੀਟਾਂ ਹੋ ਗਈਆਂ। ਪਰ ਵੀਹ ਸੀਟਾਂ ਦੇ ਵਿੱਚੋਂ ਮੌਜੂਦਾ ਆਮ ਆਦਮੀ ਪਾਰਟੀ ਨੇ ਸਾਨੂੰ ਇੱਕ ਵੀ ਟਿਕਟ ਨਹੀਂ ਦਿੱਤੀ। ਇੱਕ ਵੀ ਕੈਂਡੀਡੇਟ ਇਸ ਵਕਤ, ਇੱਕ ਵੀ ਉਮੀਦਵਾਰ ਆ ਜਿਹੜਾ ਉਹ ਪੰਜਾਬ ਦਾ ਮਜ਼੍ਹਬੀ ਸਿੱਖਾਂ ਦਾ ਪਾਰਲੀਮੈਂਟ ਦੀ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਨਹੀਂ ਲੜ ਰਿਹਾ, ਜਿਹਦੀ ਸਰਕਾਰ ਹੈ। ਮੌਜੂਦਾ ਸਰਕਾਰ ਦੇ ਨੇ ਸਾਨੂੰ ਇੱਕ ਵੀ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਵੀ ਮਜ਼੍ਹਬੀ ਸਿੱਖ ਕੈਂਡੀਡੇਟ ਜਾਂ ਵਾਲਮੀਕੀ ਨੂੰ ਸੀਟ ਨਹੀਂ ਦਿੱਤੀ, ਜਿਹਦਾ ਕਰਕੇ ਅਸੀਂ ਦੇਸ਼ ਦੀ ਸਭ ਤੋਂ ਵੱਡੀ ਮਹਾ ਪੰਚਾਇਤ ਦੇ ਵਿੱਚੋਂ ਬਾਹਰ ਹੋ ਜਾਵਾਂਗੇ ਆਉਣ ਵਾਲੇ ਪੰਜ ਸਾਲਾਂ ਲਈ। ਤੇ ਉਮੀਦ ਬਣਾਈ ਜਾ ਰਹੀ ਆ ਚਾਰੇ ਪਾਸੇ YouTube ਚੈਨਲਾਂ ਦੇ ਉੱਤੇ। ਇਹ ਬਾਰ-ਬਾਰ ਜਿਹੜੇ ਪੱਤਰਕਾਰ ਨੇ ਉਹ ਕਹਿ ਰਹੇ ਆ ਕਿ ਕੇਂਦਰ ਦੀ ਬੀਜੇਪੀ ਸਰਕਾਰ ਜਾ ਰਹੀ ਹੈ ਤੇ ਇੰਡੀਆ ਅਲਾਇੰਸ ਆ ਰਿਹਾ। ਇੰਡੀਆ ਅਲਾਇੰਸ ਦਾ ਹਿੱਸਾ ਪੰਜਾਬ ਸਰਕਾਰ। ਕਾਸ ਮੰਨ ਲਓ ਫਰੀਦਕੋਟ ਹਲਕੇ ਤੋਂ ਇਹਨਾਂ ਨੇ ਕਰਮਜੀਤ ਅਨਮੋਲ ਦੀ ਥਾਂ ਤੇ ਇੱਕ ਮਜ਼੍ਹਬੀ ਸਿੱਖ ਸਿਆਣਾ ਕੈਂਡੀਡੇਟ ਭੇਜਿਆ ਹੁੰਦਾ, ਜਿਵੇਂ ਦੂਜੇ ਮੰਤਰੀਆਂ ਨੂੰ ਉਤਾਰ ਦਿੱਤਾ ਸੀ ਮੈਦਾਨ 'ਚ, ਇੱਥੇ ਵੀ ਕੋਈ ਸਾਡਾ ਮੰਤਰੀ ਉਤਾਰਿਆ ਜਾ ਸਕਦਾ ਸੀ। ਬੜੇ ਕਾਬਲ ਮੰਤਰੀ ਨੇ ਸਾਡੇ ਮਜ਼ਹਬੀ ਸਿੱਖਾਂ ਦੇ, ਸਾਡੇ ਵੀ ਬੜੇ ਸਿਆਣੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਲਿਆਂਦਾ ਜਾ ਸਕਦਾ ਸੀ ਜੇ ਆਮ ਆਦਮੀ ਪਾਰਟੀ ਨੂੰ ਆਪਦੇ ਕੈਂਡੀਡੇਟਾਂ ਦੇ ਵਿੱਚੋਂ ਹੀ ਕੋਈ ਕੈਂਡੀਡੇਟ ਚਾਹੀਦਾ ਸੀ ਤਾਂ। ਨਹੀਂ ਤਾਂ ਕੋਈ ਵੀ ਫਰੀਦਕੋਟ ਹਲਕੇ ਦੇ ਵਿੱਚ ਬੜੇ ਸਿਆਣੇ ਮਜ਼ਹਬੀ ਸਿੱਖ ਨੇ, ਕਿਸੇ ਨੂੰ ਵੀ ਸੀਟ ਦੇ ਕੇ, ਬੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਸੀਟ ਦੇ ਕੇ ਪਾਰਲੀਮੈਂਟ 'ਚ ਭੇਜਿਆ ਜਾ ਸਕਦਾ ਸੀ। ਹੋ ਸਕਦਾ ਐਸਸੀ ਕੋਟੇ 'ਚ ਸਾਨੂੰ ਫੇਰ ਕੋਈ ਅਹੁਦਾ ਮਿਲ ਜਾਂਦਾ। ਤਾਂ ਇੱਥੇ ਕਾਂਗਰਸ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਸਨੇ ਮਜ਼ਹਬੀ ਸਿੱਖਾਂ ਦਾ ਆਉਣ ਵਾਲੇ ਸਮੇਂ ਲਈ ਪਾਰਲੀਮੈਂਟ ਦੇ ਵਿੱਚ ਜਾਣਾ ਬੰਦ ਕਰ ਦਿੱਤਾ, ਜਿਹੜਾ ਬੇਹਿਸਾਬ। ਹੁਣ ਇਧਰਲੇ ਪਾਸੇ ਮਜ਼ਹਬੀ ਸਿੱਖ ਕੀ ਕਰ ਸਕਦੇ ਆ? ਮਜ਼ਹਬੀ ਸਿੱਖ ਰੋਸ ਜ਼ਾਹਰ ਕਰ ਸਕਦੇ ਆ, ਕਿਸੇ ਵੀ ਪਾਰਟੀ ਲਈ ਕਰ ਸਕਦੇ ਨੇ। ਮਜ਼ਹਬੀ ਸਿੱਖਾਂ ਦੇ ਪਿਛਲੇ ਦੋ ਹਜ਼ਾਰ ਗਿਆਰਾਂ ਦੇ ਅੰਕੜੇ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਜਨਗਣਨਾ ਮੁਤਾਬਕ ਮਜ਼ਹਬੀ ਸਿੱਖ ਤੇ ਵਾਲਮੀਕੀਆਂ ਦੀ ਗਿਣਤੀ ਆ ਜਿਹੜੀ, ਮਜ਼ਹਬੀ ਸਿੱਖ ਵਾਲਮੀਕ ਵਾਲਮੀਕ ਭਾਈਚਾਰੇ ਦੀ ਜਿਹੜੀ ਗਿਣਤੀ ਹੈ, ਕਿੰਨੀ ਵੋਟ, ਕਿੰਨੀ ਗਿਣਤੀ ਆ? ਛੱਬੀ ਲੱਖ ਮਜ਼ਹਬੀ ਸਿੱਖ ਤੇ ਅੱਠ ਲੱਖ ਸੱਤ ਲੱਖ ਸੀਗੇ ਜਿਹੜੇ ਉਹ ਵਾਲਮੀਕੀ, ਕੁੱਲ ਤੇਤੀ ਲੱਖ ਆਬਾਦੀ ਦੱਸੀ ਹੈ ਦੋ ਹਜ਼ਾਰ ਗਿਆਰਾਂ ਚ। ਹੁਣ ਚੱਲ ਰਿਹਾ ਚੌਵੀ, ਇਸ ਵਕਤ ਜੇ ਨਾ ਵਾਲਾ ਜੋ ਪਿਛਲੀ ਰੇਸ਼ੋ ਚੱਲਦੀ ਆ ਰਹੀ ਹੈ, ਜਿਹੜੇ ਹਿਸਾਬ ਨਾਲ ਸਾਡੀ ਆਬਾਦੀ ਵੱਧਦੀ ਹੈ ਦਰਅਸਲ, ਤਾਂ ਕਮ ਸੇ ਕਮ ਜੇ ਸੱਤ ਲੱਖ ਵੱਧ ਗਈ ਹੋਈ ਤਾਂ ਚਾਲੀ ਲੱਖ ਹੋ ਗਈ, ਫਿਰ ਸਾਡੀ ਆਬਾਦੀ ਚਾਲੀ ਲੱਖ ਦੇ ਨੇੜੇ ਤੇੜੇ ਆ। ਅਸੀਂ ਇਹ ਵੱਧ ਵੀ ਲਾ ਲਓ, ਇਹਨੂੰ ਘੱਟ ਵੀ ਲਾ ਸਕਦੇ ਹਾਂ, ਇਹ ਬਿਆਲੀ ਵੀ ਹੋ ਸਕਦੀ ਹੈ, ਇਹ ਅਠੱਤੀ ਵੀ ਹੋ ਸਕਦੀ ਹੈ। ਮੰਨ ਲਓ ਏਡੇ ਵੱਡੇ ਅੰਕੜੇ ਚ, ਕਿਉਂਕਿ ਪਾਪੂਲੇਸ਼ਨ ਦੀ ਗੱਲ ਆ, ਸਾਡੇ ਕੋਲੇ ਕਿਹੜਾ ਅੰਕੜੇ ਨੇ, ਅਸੀਂ ਤਾਂ ਅੰਦਾਜ਼ਨ ਬੋਲਦੇ ਹਾਂ। ਤਾਂ ਇਸ ਨੂੰ ਜੇ ਆਪਾਂ ਚਾਲੀ ਲੱਖ ਦੀ ਆਬਾਦੀ ਲਾਉਣੇ ਆ ਜਾਂ ਅਠੱਤੀ ਲੱਖ ਦੀ ਆਬਾਦੀ ਲਾਉਣੇ ਆ, ਉਹਦੇ ਵਿੱਚੋਂ ਜੇ ਅਸੀਂ ਅੱਧੇ ਲੋਕਾਂ ਨੂੰ ਵੀ ਲਾ ਲਈਏ, ਅਠੱਤੀ ਲੱਖ ਦੇ ਵਿੱਚੋਂ ਜੇ ਅਸੀਂ ਉੱਨੀ ਲੱਖ ਵੋਟਰ ਵੀ ਲਾ ਲਈਏ ਆਪਦੇ, ਜਿਹੜੇ ਸਿਆਣੇ ਵੋਟਰ ਨੇ, ਜਿਹੜੇ ਸਾਡੇ ਵੋਟ ਪਾਉਣਗੇ, ਹੋਣਗੇ ਤਾਂ ਅਠੱਤੀ ਲੱਖ ਦੇ ਵਿੱਚੋਂ ਅਠੱਤੀ ਜਾਂ ਚਾਲੀ ਜਾਂ ਆਪਾਂ ਆਪਾਂ ਚਲੋ ਅਠੱਤੀ ਲੱਖ ਲਾਉਂਦੇ ਆ ਆਬਾਦੀ ਸਾਡੀ, ਅਠੱਤੀ ਲੱਖ ਤੋਂ ਵਿੱਚੋਂ ਸਾਡੇ ਵੀਹ ਲੱਖ ਵੋਟਰ ਹੋਣਗੇ। ਵੀਹ ਲੱਖ ਦੇ ਅੱਧੇ ਸਾਡੇ ਅਠੱਤੀ ਲੱਖ ਦੇ ਵਿੱਚੋਂ ਸਾਡੇ ਵੋਟਰ ਚਾਹੀਦੇ ਆ ਜੀ ਘੱਟੋ ਘੱਟ ਤੀਹ ਲੱਖ, ਤੀਹ ਲੱਖ ਵੋਟਰ ਹੋਣਗੇ ਸਾਡੇ, ਤੀਹ ਲੱਖ ਵੋਟਰ ਨੇ ਪੰਜਾਬ ਦੇ ਵਿੱਚ। ਤੇ ਤੀਹ ਲੱਖ ਵੋਟਰਾਂ ਦੇ ਵਿੱਚੋਂ ਜੇ ਅਸੀਂ ਫਿਰ ਉਹਨੂੰ ਅੱਧੇ ਤੇ ਲਿਓ, ਪੰਦਰਾਂ ਲੱਖ ਲੋਕ ਸਾਡੇ ਵੋਟਾਂ ਪਾਉਣ, ਵੋਟ ਅਸੀਂ ਕਿਸੇ ਵੀ ਪਾਰਟੀ ਨੂੰ ਜਿਤਾ ਸਕਦੇ ਹਾਂ ਤੇ ਕਿਸੇ ਵੀ ਪਾਰਟੀ ਨੂੰ ਹਰਾ ਸਕਦੇ ਹਾਂ। ਅਸੀਂ ਜਿਹੜਾ ਹੈ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਦੀ ਗਿਣਤੀ ਵੱਧ ਕਿੱਥੇ ਆ ਹੁਣ ਇਹ ਦੇਖੀਏ। ਸਾਡੀ ਗਿਣਤੀ ਜਿਹੜੀ ਹੈ ਐਮ ਐਂਡ ਬੀ ਕੈਟਾਗਰੀ ਦੀ ਦੀ ਭਾਈਚਾਰੇ ਦੀ ਜਿਹੜੀ ਗਿਣਤੀ ਆ, ਉਹ ਮਾਝੇ ਸੌਰੀ ਮਾਲਵੇ ਤੇ ਮਾਝੇ 'ਚ ਜ਼ਿਆਦੇ ਆ। ਇੱਕ ਸੀਟ ਜਲੰਧਰ ਦੀ ਦੁਆਬੇ ਤੇ ਵੀ ਬਹੁਤ ਆ, ਇੱਕ ਸੀਟ ਜਲੰਧਰ ਦੇ ਨੇੜੇ ਤੇੜੇ ਵੀ ਬਹੁਤ ਜ਼ਿਆਦਾ ਆਬਾਦੀ, ਉਹ ਉੱਥੇ ਵੀ ਲੱਖ ਤੇ ਪੰਜਾਹ ਸੱਠ ਹਜ਼ਾਰ ਦੀ ਆਬਾਦੀ ਘੱਟੋ ਘੱਟ ਆਪਣੀ ਉੱਥੇ ਵੀ ਹੈ। ਇੱਕ ਵਿਧਾਨ ਸਭਾ ਹਲਕਾ ਤਾਂ ਪੂਰਾ ਹੀ ਮਜ਼ਹਬੀ ਸਿੱਖਾਂ ਦੀ ਬਹੁਗਿਣਤੀ ਵਾਲਾ ਗਾ। ਹੁਣ ਚਲੋ ਆਪਾਂ ਇਹਨੂੰ ਦੁਆਬੇ ਨੂੰ ਛੱਡੋ, ਆਪਾਂ ਆਹ ਲਾਈਏ ਅੱਠ ਮਾਲਵੇ ਦੀਆਂ ਸੀਟਾਂ, ਦੋ ਮਾਝੇ ਦੀਆਂ, ਦਸ ਸੀਟਾਂ ਤੇ ਦਸ ਲੋਕ ਸਭਾ ਸੀਟਾਂ ਦੇ ਉੱਤੇ ਅਸੀਂ ਕਿਸੇ ਵੀ ਪਾਰਟੀ ਨੂੰ ਧੂੜ ਚਟਾ ਸਕਦੇ ਹਾਂ। ਜੇ ਅਸੀਂ ਇੱਕ ਸੀਟ ਤੇ ਸਾਡੀ ਡੇਢ ਲੱਖ ਦੇ ਨੇੜੇ ਤੇੜੇ ਵੋਟਰ ਨੇ ਸਾਡੇ, ਤੇ ਸਭ ਤੋਂ ਵੱਧ ਫਰੀਦਕੋਟ 'ਚ ਨੇ। ਫਰੀਦਕੋਟ ਲੋਕ ਸਭਾ ਹਲਕੇ 'ਚ ਸਭ ਤੋਂ ਵੱਧ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ, ਤੇ ਇੱਥੋਂ ਸਾਨੂੰ ਕੋਈ ਜਿਹੜੀ ਪਾਰਟੀ ਸਾਨੂੰ ਨੁਮਾਇੰਦਗੀ ਨਹੀਂ ਦਿੰਦੀ ਤਾਂ ਉਸ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਤੇ ਇਸ ਦਾ ਫੈਸਲਾ ਜਿਹੜਾ ਤੁਸੀਂ ਕਰਨਾ ਹੁਣ। ਸੋ ਦੋਸਤੋ, ਜੇਕਰ ਹੁਣ ਵੀ ਮਜ਼ਹਬੀ ਸਿੱਖ ਭਾਈਚਾਰੇ ਦੇ ਨੌਜਵਾਨ ਸਾਰੇ ਲੀਡਰ ਆਪਦੀ ਤਾਕਤ ਨੂੰ ਨਹੀਂ ਪਹਿਚਾਨਣਗੇ ਤਾਂ ਆਉਣ ਵਾਲੇ ਸਮੇਂ 'ਚ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣਾ। ਹੁਣ ਇਕੱਲੇ ਅਸੀਂ ਜੇਕਰ ਪਾਰਲੀਮੈਂਟ ਦੇ ਵਿੱਚ ਸਾਡਾ ਮੈਂਬਰ ਨਹੀਂ ਹੋਊਗਾ ਤਾਂ ਉਹਦੇ ਕਿੰਨੇ ਨੁਕਸਾਨ ਹੋਣਗੇ ਸਾਨੂੰ। ਮੰਨ ਲਓ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹਨੇ ਫਿਰ ਸਾਨੂੰ ਪੰਚਾਇਤੀ ਚੋਣਾਂ 'ਚ ਵੀ ਨਹੀਂ ਕੁਛ ਦੇਣਾ ਤੇ ਮੂਹਰਲੀਆਂ ਮੂਹਰਲੀਆਂ ਇਲੈਕਸ਼ਨਾਂ 'ਚ ਵੀ ਕੁਛ ਨਹੀਂ ਦੇਣਾ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੋਟ ਇੱਥੇ ਸਾਡੀ ਮੰਗਣ ਦਾ ਹੱਕ ਨਹੀਂ ਹੈ। ਦਸਾਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਇੱਕ ਵੀ ਵੋਟ ਨਹੀਂ ਪਾਉਣੀ ਚਾਹੀਦੀ ਮਜ਼ਹਬੀ ਸਿੱਖਾਂ ਦੀ, ਕਿਉਂਕਿ ਤੁਹਾਨੂੰ ਬਹੁਤ ਵੱਡੀ ਹਾਨੀ ਹੈ। ਅਸੀਂ ਕੋਈ ਲੜਨਾ ਨਹੀਂ ਹੈ। ਜੇ ਆਮ ਆਦਮੀ ਪਾਰਟੀ ਸਾਨੂੰ ਇਗਨੋਰ ਕਰ ਸਕਦੀ ਆ ਤਾਂ ਅਸੀਂ ਵੀ ਕਰ ਸਕਦੇ ਆ। ਇਹ ਸਾਡਾ ਵੀ ਅਧਿਕਾਰ, ਸਾਡੀ ਕਮਿਊਨਿਟੀ ਦਾ ਅਧਿਕਾਰ ਆ। ਸਾਡੇ ਬੱਚਿਆਂ ਨੂੰ ਭਵਿੱਖ 'ਚ ਮਿਲੂ ਕੀ, ਅਸੀਂ ਕਿਹੜੀਆਂ-ਕਿਹੜੀਆਂ ਯੋਜਨਾਵਾਂ ਲੈ ਕੇ ਆ ਸਕਦੇ ਆ। ਇਸ ਲਈ ਵੀ ਮਜ਼ਹਬੀ ਸਿੱਖਾਂ ਨੂੰ ਤਿਆਰ ਰਹਿਣਾ ਚਾਹੀਦਾ। ਜੇਕਰ ਮਜ਼ਹਬੀ ਸਿੱਖ ਇੱਥੇ ਅੱਜ ਆਪਣਾ ਰੋਸ ਜ਼ਾਹਰ ਕਰ ਜਾਂਦੇ ਆ ਜਾਂ ਜਿਸ ਪਾਰਟੀ ਨਾਲ ਜੁੜ ਜਾਂਦੇ ਨੇ ਜਾਂ ਆਮ ਆਦਮੀ ਪਾਰਟੀ ਨਾਲ ਵੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ ਤਿੰਨ ਦਿਨਾਂ ਦੇ ਵਿੱਚ ਸਾਡੇ ਨਾਲ ਕੋਈ ਗੱਲ ਕਰਦੀ ਹੈ, ਸਾਡੇ ਆਉਣ ਵਾਲੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਉਂਦੀ ਹੈ, ਮੁੱਖ ਮੰਤਰੀ ਸਾਹਿਬ ਸਟੇਜ ਤੇ ਬਹੁਤ ਕੁਝ ਬੋਲ ਦਿੰਦੇ ਨੇ, ਇਸ ਗੱਲ ਨੂੰ ਵੀ ਬੋਲ ਸਕਦੇ ਨੇ। ਫਰੀਦਕੋਟ ਤੋਂ ਜਿਸ ਵਿਅਕਤੀ ਨੂੰ ਆਪਣਾ ਯਾਰ ਉਹਨਾਂ ਦਾ ਜਿਗਰੀ ਯਾਰ, ਮੁੱਖ ਮੰਤਰੀ ਸਾਹਿਬ ਨੂੰ ਇਹ ਨਹੀਂ ਪਤਾ ਵੀ ਕਿਸੇ ਭਾਈ ਸਾਹਿਬ ਦਾ ਜਾਲੀ ਸਰਟੀਫਿਕੇਟ ਬਣਾਈ ਬੈਠਾ ਤੇ ਐਡੇ ਵੱਡੇ ਭਾਈਚਾਰੇ ਨੂੰ ਤੁਸੀਂ ਨਾਰਾਜ਼ ਕਰ ਲਿਆ। ਇਸ ਦਾ ਖਮਿਆਜਾ ਭੁਗਤਣਾ ਪੈਣਾ ਸਾਨੂੰ, ਸਾਡੇ ਵਰਗਿਆਂ ਨੂੰ ਜਿਹੜੇ ਅਸੀਂ ਬੋਲੀ ਜਾਂਦੇ ਹਾਂ ਸਾਨੂੰ। ਹਾਂ, ਸਰਕਾਰ ਸਖਤੀ ਨਾਲ ਸਜ਼ਾ ਵੀ ਦੇ ਸਕਦੀ ਆ ਤੇ ਹੋ ਸਕਦਾ ਮੇਰੀ ਗੱਲ ਨੂੰ ਸਹੀ ਮੰਨ ਕੇ ਸਰਕਾਰ ਭਾਈਚਾਰੇ ਨਾਲ ਗਾਹਾਂ ਫਾਇਦਾ ਵੀ ਕਰ ਸਕਦੀ ਹੈ, ਸਾਨੂੰ ਸਹੀ ਨੁਮਾਇੰਦਗੀ ਵੀ ਦੇ ਸਕਦੀ ਹੈ। ਸਾਨੂੰ ਜਿੱਥੇ ਵਿਰੋਧ ਕਰਨਾ ਚਾਹੀਦਾ, ਉੱਥੇ ਸਾਨੂੰ ਦੋਨੇ ਗੱਲਾਂ ਲਈ ਸਰਕਾਰ ਨਾਲ ਗੱਲਬਾਤ ਕਰਨ ਲਈ ਵੀ ਤਿਆਰ ਰਹਿਣਾ ਚਾਹੀਦਾ ਤੇ ਜੇ ਸਰਕਾਰ ਸਾਡੇ ਬੁਲਾਰਿਆਂ ਤੇ ਸਾਡੇ ਲੋਕਾਂ ਤੇ ਅਤਿਆਚਾਰ ਕਰਦੇ ਆ ਤਾਂ ਉਹਦਾ ਸਾਹਮਣਾ ਕਰਨ ਲਈ ਵੀ ਤਿਆਰ ਰਹਿਣਾ ਚਾਹੀਦਾ। ਸੋ ਇੰਨੀਆਂ ਗੱਲਾਂ ਬੇਨਤੀਆਂ ਕਰਦੇ ਹੋਏ ਦੋਸਤੋ, ਆਪਣੀ ਤਾਕਤ ਨੂੰ ਪਹਿਚਾਣੋ। ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਸਾਰੇ ਮੁਲਾਜ਼ਮ ਫਰੀਦਕੋਟ ਆ ਜਾਓ, ਕਿਸੇ ਨੂੰ ਮਰਜ਼ੀ ਵੋਟ ਪਾ ਦਿਓ, ਪਰ ਆਮ ਆਦਮੀ ਪਾਰਟੀ ਨੂੰ ਇੱਥੋਂ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ ਗਲਤੀ ਕੀਤੀ ਹੈ। ਅਸੀਂ ਯਾਰ ਚਾਲੀ ਲੱਖ ਮਜ਼ਹਬੀਆਂ ਦੇ ਸਿਰ ਵੱਢੇ ਨੇ, ਇਹਨਾਂ ਦੇ ਬੱਚਿਆਂ ਨੂੰ ਕੌਣ ਸਮਝਾਊਗਾ, ਕਿਹੜੀਆਂ ਕਿਹੜੀਆਂ ਯੋਜਨਾਵਾਂ ਲੈ ਕੇ ਆਉਣੀਆਂ, ਇਸ ਗੱਲ ਦਾ ਵੱਡਾ ਘਾਟਾ ਪਊਗਾ। ਸੋ ਸਮਾਂ ਥੋੜਾ ਸਾਥੀਓ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅੱਜ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸਾਡੇ ਬੱਚੇ ਬੱਚੇ ਤੱਕ, ਨੌਜਵਾਨਾਂ ਤੱਕ ਸਾਡੀ ਵੀਡੀਓ ਜਾਣੀ ਚਾਹੀਦੀ ਹੈ। ਤੇ ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਅਸੀਂ ਤੁਹਾਨੂੰ ਪੂਰੀ ਮਜ਼੍ਹਬੀ ਸਿੱਖ ਕੌਮ ਨੂੰ ਆਉਣ ਵਾਲੇ ਸਮੇਂ 'ਚ ਵੱਡੀਆਂ ਯੋਜਨਾਵਾਂ ਵਾਲੇ ਅਸੀਂ ਕਿਵੇਂ ਅੱਗੇ ਵਧਾਂਗੇ, ਕਿਵੇਂ ਅਸੀਂ ਤਰੱਕੀਆਂ ਵੱਲ ਵਧਣਾ, ਕਿਵੇਂ ਅਸੀਂ ਰਾਜਨੀਤੀ 'ਚ ਵਧਣਾ, ਕਿਵੇਂ ਅਸੀਂ ਧਾਰਮਿਕ ਖੇਤਰ 'ਚ ਵਧਣਾ, ਕਿਵੇਂ ਅਸੀਂ ਆਰਥਿਕ ਖੇਤਰ 'ਚ, ਵਪਾਰ ਤੇ ਜ਼ਿਆਦਾ ਅਸੀਂ ਫੋਕਸ ਕਰਨਾ। ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦਿਆ ਕਰਾਂਗੇ। ਸੋ ਅੱਜ ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।